ਉਨੱਤੀ ਨਵੰਬਰ ਉੱਨੀ ਸੌ ਇਕਾਹਠ, ਯਾਨੀ ਕਿ ਅੱਜ ਤੋਂ ਤਰੇਹਠ ਚੌਂਹਠ ਸਾਲ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਆਉਂਦਾ ਹੈ, ਜਿਸ ਦੇ ਵਿੱਚ shiromani akali dal ਦੇ ਸਿਰਕੱਢ ਆਗੂ Master Tara Singh, Sant Fateh Singh ਤੇ ਸਮੁੱਚੀ ਵਰਕ ਕਮੇਟੀ ਜਿਹੜੇ ਹਾਜ਼ਰ ਮੈਂਬਰ ਸਨ, ਉਹਨਾਂ ਨੂੰ ਫਿਰ ਇੱਕ ਸਜ਼ਾ ਮਿਲਦੀ ਹੈ। ਉਹਨਾਂ ਨੂੰ ਤਨਖਾਹ ਕਿਉਂ ਲੱਗਦੀ ਹੈ, ਉਹਨਾਂ ਨੇ ਕਿਹੜੀ ਅਵਗਿਆ ਕੀਤੀ ਸੀ ਔਰ ਮਰਨ ਵਰਤ ਪੰਜਾਬੀ ਸੂਬੇ ਲਈ ਜਿਹੜਾ ਰੱਖਿਆ, ਉਸ ਤੋਂ ਬਾਅਦ ਉਹਨਾਂ ਨੇ ਮਰਨ ਵਰਤ ਅੱਧ ਵਿਚਾਲੇ ਜਿਹੜਾ ਛੱਡਿਆ ਤੇ ਉਸ ਦੇ ਲਈ ਕੀ ਕੀ ਭੁਗਤਣਾ ਪਿਆ, ਉਸ ਬਾਰੇ ਅੱਜ ਵਿਸ਼ੇਸ਼ ਲੜੀ ਦੇ ਤਹਿਤ ਗੱਲਬਾਤ ਕਰਾਂਗੇ। ਉੱਨੀ ਸੌ ਇਕਾਹਠ ਦਾ ਉਹ ਸਾਲ ਸੀ, ਨਵੰਬਰ ਦਾ ਮਹੀਨਾ ਸੀ। ਉਸ ਵਕਤ ਅਕਾਲ ਤਖਤ ਸਾਹਿਬ ਦੇ ਸਾਹਮਣੇ Master Tara Singh, Sant Fateh Singh ਤੇ ਸਮੁੱਚੀ ਵਰਕਿੰਗ ਕਮੇਟੀ ਪੇਸ਼ ਕਿਉਂ ਹੋਈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੇ ਦੋ ਨਾਮ ਨੇ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਵੀ ਤਨਖਾਹ ਲੱਗੀ ਸੀ, ਜਿਨ੍ਹਾਂ ਦੇ ਵਿੱਚ Master Tara Singh ਤੇ ਸੰਤ ਹਰਚੰਦ Sant Fateh Singh ਨੇ, ਇਹ ਅਕਾਲੀ ਸਿਆਸਤ ਦੇ ਜਾਂ ਭਾਰਤੀ ਸਿਆਸਤ ਦੇ ਇੱਕ ਵੱਡੇ ਚਿਹਰੇ ਸਨ।
ਹੂੰ
ਔਰ Master Tara Singh ਬਾਰੇ ਇਹ ਸੀ ਕਿ ਉਹ ਘਰੋਂ ਰੋਟੀ ਲੈ ਕੇ ਆਉਂਦੇ ਸੀ, ਪੈਨ ਦੀ ਸ਼ਾਹੀ ਵੀ ਉਹ ਆਪਣੀ ਜੇਬ ਚੋਂ ਭਰ ਲੈਂਦੇ ਹੁੰਦੇ ਜੋ ਲਿਖਦੇ ਹੁੰਦੇ ਸੀ।
ਹੂੰ ਜੀ
ਇੰਨੇ ਕਿਰਦਾਰ ਤੇ ਇੰਨੇ ਇਖਲਾਕ ਵਾਲੇ ਲੋਕ ਸਨ। ਔਰ ਉਹ ਤਾਂ ਅਕਸਰ ਕਹਿੰਦੇ ਸੀ ਕਿ ਮੈਂ ਜੀਵਾਂ ਤੇ ਮੇਰਾ ਮੈਂ ਮਰਾਂ ਤੇ ਮੇਰਾ ਪੰਥ ਜੀਵੇ ਨੇ।
ਹੂੰ
ਅਜਿਹੇ ਨੇਤਾ ਸੀ ਤੇ ਜਿਨ੍ਹਾਂ ਨੂੰ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਸੀ, ਤਨਖਾਹ ਲੱਗੀ ਸੀ ਤੇ ਉਹਨਾਂ ਨੇ ਸਿਰ ਮੱਥੇ ਉਹ ਤਨਖਾਹ ਜਿਹੜੀ ਲੱਗੀ ਸੀ ਪ੍ਰਵਾਨ ਕੀਤੀ, ਚੈਲੰਜ ਨਹੀਂ ਸੀ ਕੀਤਾ, ਕਿਉਂਕਿ ਉਹਨਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਬਹੁਤ ਜ਼ਿਆਦਾ ਸ਼ਰਧਾ ਸੀ।
ਹੂੰ
ਉਹਨਾਂ ਨੇ ਕਿਉਂਕਿ ਮਨ ਵਰਤ ਰੱਖੇ ਸੀ, ਉਹ ਟੁੱਟੇ ਸੀ, ਜਿਸ ਤੋਂ ਬਾਅਦ ਉੱਥੇ ਜਦੋਂ ਸ਼ਿਕਾਇਤਾਂ ਪੁੱਜੀਆਂ ਨੇ ਉਹ ਕਿਹਾ ਕਿ ਜਿਹੜੀਆਂ ਪੰਥਕ ਰਵਾਇਤਾਂ ਦੇ ਖਿਲਾਫ ਆ, ਜਿਹਦੇ ਚੱਲਦਿਆਂ ਇਹਨਾਂ ਨੂੰ ਫਿਰ ਸਜ਼ਾ ਸੁਣਾਈ ਗਈ ਸੀ।
ਹੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਇਸ ਸਾਰੇ ਕਿੱਸੇ ਦੇ ਵਿੱਚੋਂ। ਇੱਕ ਪਾਸੇ ਤਾਂ ਰਵਾਇਤਾਂ ਨੇ ਜਿਹੜੀਆਂ ਇਹ ਕਹਿੰਦੀਆਂ ਨੇ ਕਿ ਮਰਨ ਵਰਤ, ਭੁੱਖ ਹੜਤਾਲ ਇਹ ਰਵਾਇਤਾਂ ਦੇ ਵਿੱਚ ਆਉਂਦੇ ਹੀ ਨਹੀਂ, ਖਾਸ ਕਰਕੇ ਸਿੱਖਾਂ ਦੇ ਲਈ, ਸਿੱਖ ਭਾਈਚਾਰੇ ਲਈ। ਫਿਰ ਜਦੋਂ ਮਰਨ ਵਰਤ ਰੱਖ ਵੀ ਲਏ ਜਾਂਦੇ ਆਗੂਆਂ ਵੱਲੋਂ, ਫਿਰ ਜਦੋਂ ਟੁੱਟ ਜਾਂਦੇ ਆ, ਫਿਰ ਵੀ ਤਨਖਾਹ ਭੁਗਤਣੀ ਪੈਂਦੀ ਹੈ, ਇਹ ਕਿਉਂ?
ਦੇਖੋ, ਸਭ ਤੋਂ ਵੱਡੀ ਉਦੋਂ ਧੋਖੇ ਵੀ ਬਹੁਤ ਹੋਏ, ਕਿਉਂਕਿ ਧੋਖੇ ਹੋਏ ਨੇ, ਸੈਂਟਰ ਸਰਕਾਰ ਨੇ ਧੋਖੇ ਕੀਤੇ।
ਹੂੰ
ਹਾਲਾਂਕਿ ਭੁੱਖ ਹੜਤਾਲ, ਮਨ ਵਰਤ ਸਿੱਖ ਫਲਸਫੇ ਦੇ ਵਿੱਚ ਸਿਧਾਂਤ ਨਹੀਂ ਆ, ਲੇਕਿਨ ਕਿ ਸਿੱਖ ਕੌਮ ਵੀ ਭਟਕੀ ਆ।
ਹੂੰ ਹੂੰ
ਔਰ ਜਦੋਂ ਇਹ ਫੈਸਲੇ ਲਏ ਨੇ ਉਸ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਸੋਧਾਂ ਹੋਈਆਂ ਹੋਣਗੀਆਂ ਨਾ ਕਿ ਅੱਗੇ ਤੋਂ ਕੋਈ ਰੱਖੇਗਾ ਕਿ ਨਹੀਂ ਰੱਖੇਗਾ, ਕਿਉਂਕਿ ਉਸ ਤੋਂ ਬਾਅਦ ਦਰਸ਼ਨ ਸਿੰਘ ਫੇਰੂਮਾਨ ਸਾਹਿਬ ਨੇ ਵੀ ਰੱਖਿਆ ਸੀ, ਉਹਦੇ ਆਪਣੀ ਵਿਲ ਦੇ ਵਿੱਚ ਵੀ ਕਹਿ ਗਏ ਸੀ ਕਿ ਅੱਜ ਤੋਂ ਬਾਅਦ ਕੋਈ ਮਨ ਵਰਤ ਨਾ ਰੱਖਿਆ ਗਏ ਨੇ।
ਜੀ ਹੂੰ ਜੀ ਹੂੰ
ਉਹਨਾਂ ਨੂੰ ਤੋਂ ਬਾਅਦ ਉਸ ਸਮੇਂ ਦੀ ਅਕਾਲੀ ਸਰਕਾਰ ਸੀ, ਜਦੋਂ ਉਹਨਾਂ ਨੂੰ ਰਾਸਤੇ 'ਚੋਂ ਵੀ ਚੁੱਕ ਲਿਆ, ਫਿਰ ਹਸਪੀਟਲ 'ਚੋਂ ਵੀ ਚੁੱਕ ਲਿਆ ਸੀ।
ਹੂੰ
ਅਜਿਹੀ ਸਥਿਤੀ ਚੱਲਦੀ ਰਹਿੰਦੀ ਹੈਗੀ।
ਹੂੰ
ਪਰ ਜਿਹੜਾ ਆਪਾਂ ਗੱਲ ਕਰਦੇ ਕਿ ਜਿਹੜਾ ਉਨੱਤੀ ਨਵੰਬਰ ਉੱਨੀ ਸੌ ਇਕਾਹਠ ਨੂੰ, ਔਰ ਉਸ ਸਮੇਂ ਜਥੇਦਾਰ ਸਨ ਜਥੇਦਾਰ ਅਛਰ ਸਿੰਘ ਸੀ ਅਕਾਲ ਤਖਤ ਸਾਹਿਬ ਦੇ, ਉਹਨਾਂ ਤੇ ਨਾਲ ਜਿਹੜੇ ਪੰਜ ਪਿਆਰੇ ਜਦੋਂ ਫੈਸਲਾ ਲਿਆ ਗਿਆ ਸੀ, ਉਹਨਾਂ ਹੀ ਇਹ ਫੈਸਲਾ ਸੀ।
ਹੂੰ ਹੂੰ
ਔਰ ਜਿਹੜਾ ਹੁਕਮਨਾਮਾ ਜਾਰੀ ਕੀਤਾ ਗਿਆ ਸੀ Master Tara Singh ਜੀ ਲੈ ਕੇ ਔਰ Sant Fateh Singh ਲੈ ਕੇ, ਉਹ ਜਿਹੜੇ ਆਪਾਂ ਜਿਹੜਾ ਹੂਬਹੂ ਪੜ੍ਹ ਕੇ ਵੀ ਦੱਸਾਂਗੇ ਜਿਹੜੇ ਸਾਡੇ ਨਾਲ ਜਿਹੜੇ ਦਰਸ਼ਕ ਜੁੜੇ ਨੇ ਕਿ ਕੀ ਕੁਝ ਲਿਖਿਆ ਸੀ ਉਹਦੇ ਵਿੱਚ।
ਹੂੰ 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 ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੇ ਫਿਰ ਸਜ਼ਾ ਭੁਗਤੀ ਵੀ, ਉਹਨਾਂ ਨੂੰ ਵੀ
ਹੂੰ
ਸੰਗਤਾਂ ਦੇ ਵਿੱਚ ਖੜਾ ਕਰਕੇ ਪੁੱਛਿਆ ਗਿਆ ਸੀ ਕਿ ਕਿਹੜੇ ਕਿਹੜੇ ਤੁਹਾਡੇ ਕੋਲ ਗੁਨਾਹ ਹੋਏ ਨੇ, ਕਿਉਂ ਤੁਸੀਂ ਮਨ ਵਰਤ ਰੱਖੇ, ਕਿਉਂ ਮਨ ਵਰਤ ਤੋੜੇ, ਤੁਸੀਂ ਇਹਦੇ ਨਾਲ ਸਹਿਮਤ ਹੋ ਜਾਂ ਨਹੀਂ।
ਜੀ।
ਉਦੋਂ ਵੀ ਗੱਲ ਹਾਂ ਜਾਂ ਨਾ ਦੇ ਵਿੱਚ ਹੀ ਹੁੰਦੀ ਰਹੀ ਹੈ। ਹੁਣ ਇਹ ਜਿਹੜੀ ਉਸ ਉਸ ਸਮੇਂ ਜਿਹੜੇ ਜਿਵੇਂ ਦੋ ਤਰੀਕ ਨੂੰ ਵਰਕਿੰਗ ਕਮੇਟੀ ਨੂੰ ਖੜਾ ਕੀਤਾ ਗਿਆ, ਉਵੇਂ ਹੀ Master Tara Singh, Sant Fateh Singh ਤੇ ਨਾਲ ਸਮੁੱਚੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ, ਉਹਨਾਂ ਨੂੰ ਵੀ ਖੜਾ ਕਰਕੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਹੁਕਮ ਸੁਣਾਏ ਗਏ ਸੀ।
ਹੂੰ ਜੀ।
ਇਹ ਹੁਕਮ ਜਿਹੜੇ ਨੇ ਪੰਜ ਪਿਆਰਿਆਂ ਦਾ ਫੈਸਲਾ ਹੈ, ਮਿਤੀ ਉਨੱਤੀ ਨਵੰਬਰ ਉੱਨੀ ਸੌ ਇਕਾਹਠ ਨੂੰ ਫੈਸਲਾ ਸੀ।
ਹੂੰ ਹੂੰ
ਉਹਦੇ 'ਚ ਆਪਾਂ ਪੜ੍ਹ ਲੈਂਦੇ, ਉਹਦੇ 'ਚ ਕਿਹਾ ਸੀ ਕਿ ਜਦੋਂ ਇਹ ਹੁਕਮਨਾਮਾ ਜਾਰੀ ਕੀਤਾ ਗਿਆ ਕਿ ਅਸਾਂ ਮਿਲੇ ਸਮੇਂ ਵਿੱਚ ਜਿੱਥੋਂ ਤੱਕ ਹੋ ਸਕਦਾ ਸੀ ਵੱਧ ਤੋਂ ਵੱਧ ਸੰਬੰਧਿਤ ਅਤੇ ਜਾਣਕਾਰਾਂ ਸੱਜਣਾ ਪਾਸੋਂ ਇਸ ਸਮੇਂ ਦੀਆਂ ਪੁਰਾਣੀਆਂ ਲਿਖਤਾਂ, ਬਿਆਨਾਂ, ਚਿੱਠੀਆਂ ਤੇ ਅਖਬਾਰਾਂ ਰਾਹੀਂ ਜਾਂਚ ਪੜਤਾਲ ਕਰਕੇ ਅਸਲੀਅਤ ਸਮਝਣ ਦਾ ਪੂਰਾ ਪੂਰਾ ਯਤਨ ਕੀਤਾ।
ਹੂੰ
ਇਸ ਸਿੱਟੇ ਉੱਤੇ ਪੁੱਜੇ ਹਾਂ ਕਿ ਦੋਹਾਂ ਨੇ ਮਨ ਵਰਤ ਰੱਖਣ ਤੇ ਛੱਡਣ ਦੀਆਂ ਘਟਨਾਵਾਂ ਨੂੰ ਸਭ ਨੂੰ ਹੀ ਪਤਾ ਹੈ, ਇਸ ਲਈ ਸਾਨੂੰ ਕੋਈ ਦੁਹਰਾਉਣ ਦੀ ਇੱਥੇ ਲੋੜ ਨਹੀਂ ਆ।
ਹੂੰ ਜੀ।
ਪਹਿਲਾ ਵਰਤ ਸੰਤ ਜੀ ਮਹਾਰਾਜ ਨੇ Master Tara Singh ਦੀ ਜੀ ਦੀ ਤਸੱਲੀ, ਵਰਕਿੰਗ ਕਮੇਟੀ ਤੇ ਮੋਰਚਾ ਕਮੇਟੀ ਅਤੇ ਸੰਗਤ ਦੀ ਪ੍ਰਵਾਨਗੀ ਤੋਂ ਉਪਰੰਤ ਪੰਜ ਪਿਆਰਿਆਂ ਦੀ ਆਗਿਆ ਲੈ ਕੇ ਛੱਡਿਆ ਸੀ, ਇਸ ਲਈ ਇਸ ਉੱਤੇ ਕੋਈ ਟੀਕਾ ਟਿੱਪਣੀ ਨਹੀਂ ਕੀਤੀ ਜਾ ਸਕਦੀ।
ਹੂੰ
ਦੂਸਰਾ ਮਨਵਰਤ ਪੰਦਰਾਂ ਅਗਸਤ ਉੱਨੀ ਸੌ ਇਕਾਹਠ ਨੂੰ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਮੰਜੀ ਸਾਹਿਬ ਅਖੰਡ ਪਾਠਾਂ ਦੇ ਭੋਗ ਸਮੇਂ ਅਰਦਾਸਿਆਂ ਉਪਰੰਤ ਪੰਜਾਬੀ ਸੂਬੇ ਦੀ ਪ੍ਰਾਪਤੀ ਲਈ ਪ੍ਰਣ ਕਰਕੇ Master Tara Singh ਜੀ ਨੇ ਆਰੰਭ ਕੀਤਾ ਸੀ, ਜਿਸ ਨੂੰ ਅੜਤਾਲਵੀਂ ਦਿਨ ਕਮਿਸ਼ਨ ਨੂੰ ਪ੍ਰਵਾਨ ਕਰਕੇ ਆਪਣਾ ਮਨਵਰਤ ਇੱਕ ਅਕਤੂਬਰ ਨੂੰ ਛੱਡ ਦਿੱਤਾ ਸੀ, ਜਿਸ ਨਾਲ ਪੰਥ ਵਿੱਚ ਨਿਰਾਸ਼ਤਾ, ਪਰੇਸ਼ਾਨੀ, ਦੁੱਖ ਅਤੇ ਗੁੱਸੇ ਦੀ ਲਹਿਰ ਫੈਲ ਗਈ ਸੀ।
ਹੂੰ ਜੀ।
ਕਿਉਂਕਿ ਮਾਸਟਰ ਜੀ ਨੇ ਕਈ ਵਾਰ ਇਹ ਗੱਲ ਪ੍ਰਗਟ ਤੌਰ ਤੇ ਕਹੀ ਸੀ ਕਿ ਹੁਣ ਕੋਈ ਹੋਰ ਰਾਹ ਨਹੀਂ ਹੈ, ਜਾਂ ਤਾਂ ਪੰਜਾਬੀ ਸੂਬਾ ਬਣੇਗਾ ਜਾਂ ਫਿਰ ਮੇਰੀ ਮੌਤ ਹੋਏਗੀ।
ਹੂੰ ਜੀ। ਹੂੰ
ਇਸ ਲਈ ਕਿਸੇ ਵੀ ਦਰਮਿਆਨੀ ਗੱਲ ਨੂੰ ਕਬੂਲਣ ਲਈ ਪੰਥ ਤਿਆਰ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਆਪਣੇ ਬਹਾਦਰ ਅਤੇ ਨਿਧੜਕ ਲੀਡਰ ਤੋਂ ਇਹ ਆਸ ਸੀ ਕਿ ਉਹ ਆਪਣਾ ਪ੍ਰਣ ਪੂਰਾ ਕੀਤੇ ਬਿਨਾਂ ਹੀ ਆਪਣਾ ਵਰਤ ਛੱਡ ਦੇਣ, ਜਿਸ ਨਾਲ ਕੌਮ ਸਿਰ ਉੱਚਾ ਕਰਨ ਜੋਗੀ ਨਹੀਂ ਰਹੀ।
ਹੂੰ ਹੂੰ
ਇਹ ਕਿਹਾ ਜਾਂਦਾ ਕਿ ਵਰਕਿੰਗ ਕਮੇਟੀ ਮਨਵਰਤ ਛਡਾਉਣ ਦੇ ਹੱਕ ਵਿੱਚ ਨਹੀਂ ਸੀ, ਪਰ ਕਮੇਟੀ ਨੇ ਵਰਤ ਖੋਲ੍ਹਣ ਦੀ ਵਿਰੋਧਤਾ ਵੀ ਨਹੀਂ ਕੀਤੀ।
ਹੂੰ
ਇਹ ਗੱਲ ਭਾਵੇਂ ਕਿਸੇ ਵੀ ਮਸਲਤ ਕਰਕੇ ਕੀਤੀ ਗਈ ਹੋਵੇ ਤਾਂ ਵੀ ਇਹ ਰਵੱਈਆ ਵਰਤ ਛਡਾਉਣ ਦੇ ਹੱਕ ਵਿੱਚ ਨਹੀਂ ਜਾਂਦਾ ਸੀ।
ਹੂੰ
ਇਸ ਲਈ ਵਰਕਿੰਗ ਕਮੇਟੀ ਅਤੇ ਐਕਟਿੰਗ ਕਮੇਟੀ ਪ੍ਰਧਾਨ ਸੰਤ ਫਤਿਹ ਸਿੰਘ ਜੀ ਵੀ ਵਰਤ ਛਡਾਉਣ ਦੀ ਜ਼ਿੰਮੇਵਾਰੀ ਤੋਂ ਕਿਸੇ ਤਰ੍ਹਾਂ ਵੀ ਬਰੀ ਨਹੀਂ ਹੋ ਸਕਦੇ।
ਹੂੰ ਹੂੰ ਹੂੰ
ਸਾਡੀ ਇਹ ਸਪਸ਼ਟ ਰਾਏ ਹੈ ਕਿ ਮਾਸਟਰ ਜੀ ਨੇ ਐਸਾ ਕਰਕੇ ਪੁਰਾਤਨ ਸਿੱਖ ਸੂਰਬੀਰਾਂ ਅਕਾਲੀ ਫੂਲਾ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਸ਼ਾਮ ਸਿੰਘ ਅਟਾਰੀ ਵਾਲੇ ਦੀਆਂ ਰਵਾਇਤਾਂ ਨੂੰ ਭਾਰੀ ਸੱਟ ਮਾਰੀ ਹੈ।
ਹੂੰ ਹੂੰ ਹੂੰ
ਸਿੱਖੀ ਦੀ ਸ਼ਾਨ ਵਿੱਚ ਫਰਕ ਪਿਆ, ਨਾਲੇ ਲਿਆ ਹੋਇਆ ਪ੍ਰਣ ਸਹੀ ਰੂਪ ਵਿੱਚ ਪੂਰਾ ਨਹੀਂ ਕੀਤਾ।
ਹੂੰ
ਇਸ ਲਈ Master Tara Singh ਜੀ, Sant Fateh Singh ਜੀ ਅਤੇ ਵਰਕਿੰਗ ਕਮੇਟੀ ਦੇ ਹਾਜ਼ਰ ਮੈਂਬਰ ਹੋਈ ਅਵਗਿਆ ਬਖਸ਼ਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਪੰਜ ਪਿਆਰਿਆਂ ਦੇ ਪੇਸ਼ ਹੋਣ।
ਹੂੰ ਹੂੰ
ਸਭ ਤੋਂ ਪਹਿਲਾਂ ਪੇਸ਼ ਕਿਹਨੂੰ ਕੀਤਾ ਜਾਂਦਾ ਵਾ?
ਹੂੰ
Master Tara Singh ਨੂੰ। ਜਥੇਦਾਰ ਉਸ ਸਮੇਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਛਰ ਸਿੰਘ ਹੋਣੀ ਕਹਿੰਦੇ ਨੇ ਕਿ ਮਾਸਟਰ ਜੀ ਖੜੇ ਹੋ ਜਾਓ, ਜਿਵੇਂ ਅੱਜ ਦੋ ਦਸੰਬਰ ਨੂੰ ਕਿਹਾ ਸੀ, ਮਾਸਟਰ ਜੀ ਖੜੇ ਹੋ ਜਾਂਦੇ ਨੇ ਤੇ ਪੰਜ ਪਿਆਰੇ ਵੱਲੋਂ ਜਿਹੜੀ ਤਨਖਾਹ ਨਿਯਤ ਕੀਤੀ ਗਈ ਸੀ, Master Tara Singh ਨੂੰ ਪੰਜ ਜਿਹੜੇ ਉਹਨਾਂ ਨੇ ਧਾਰਮਿਕ ਸਜ਼ਾ ਭੁਗਤੀ ਸੀ।
ਹੂੰ ਹੂੰ ਜੀ ਹੂੰ ਹੂੰ ਹੂੰ
ਪਹਿਲਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਇੱਕ ਸ਼੍ਰੀ ਗੁਰੂ ਸਾਹਿਬ ਜੀ ਦਾ ਅਖੰਡ ਪਾਠ ਪ੍ਰਾਸ਼ਚਿਤ ਵਜੋਂ ਕਰਵਾਉਣਾ, ਦੂਜਾ ਸੀ ਇੱਕ ਮਹੀਨਾ ਆਪਣੇ ਨਿਤ ਨੇਮ ਤੋਂ ਇਲਾਵਾ ਹਰ ਰੋਜ਼ ਇੱਕ ਜਪ ਸਾਹਿਬ ਦਾ ਪਾਠ ਕਰਨਾ, ਤੀਜਾ ਸੀ ਸਵਾ ਸੌ ਰੁਪਏ ਦਾ ਕੜਾਹ ਪ੍ਰਸ਼ਾਦ ਕਰਾਉਣਾ, ਚੌਥਾ ਸੀ ਸੰਗਤਾਂ ਦੀ ਜੋੜਿਆਂ ਦੀ ਸੇਵਾ ਪੰਜ ਦਿਨ ਕਰਨਾ, ਪੰਜਵਾਂ ਸੀ ਲੰਗਰ ਦੇ ਜੂਠੇ ਭਾਂਡੇ ਮਾਂਜਣ ਦੀ ਪੰਜ ਦਿਨ ਸੇਵਾ।
ਹੂੰ ਹੂੰ ਹੂੰ
ਇਸੇ ਤਰ੍ਹਾਂ Sant Fateh Singh ਨੂੰ ਵੀ ਦਿੱਤਾ ਹੈ ਕਿ ਤੁਸੀਂ ਵੀ ਨਾ ਹਾਂ ਚ ਨਾ ਨਾ ਸੀ, ਜਦੋਂ ਇਹਨਾਂ ਨੇ ਮਨ ਵਰਤ ਤੋੜਿਆ ਗਿਆ ਤੁਹਾਡਾ ਵੀ ਜਿਹੜਾ ਰਵੱਈਆ ਸੀ ਉਹ ਸਹੀ ਨਹੀਂ ਸੀ।
ਹੂੰ ਹੂੰ ਹੂੰ
ਤੇ Sant Fateh Singh ਨੂੰ ਉਸ ਤੋਂ ਬਾਅਦ ਖੜਾ ਕੀਤਾ ਗਿਆ ਜਥੇਦਾਰ ਅਸ਼ਰ ਸਿੰਘ ਹੋਣਾ ਵੱਲੋਂ।
ਜੀ।
ਉਹਦੇ 'ਚ ਇਹਨਾਂ ਨੂੰ ਦੋ ਸਜ਼ਾ ਲੱਗੀਆਂ ਸੀ, ਇੱਕ ਇੱਕ ਮਹੀਨਾ ਆਪਣੇ ਨਿਤਨੇਮ ਤੋਂ ਇਲਾਵਾ ਹਰ ਰੋਜ਼ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ, ਦੂਜੀ ਸਜ਼ਾ ਸੀ ਕਿ ਪੰਜ ਦਿਨ ਜੂਠੇ ਭਾਂਡੇ ਮਾਂਜਣ ਦੀ ਸੇਵਾ ਲੰਗਰ ਵਿੱਚ ਕਰੇ। ਫਿਰ ਤੀਜਾ ਸਾਰੀ ਉਸ ਸਮੇਂ ਦੀ ਜਿਹੜੀ ਸਮੁੱਚੀ shiromani akali dal ਦੀ ਵਰਕਿੰਗ ਕਮੇਟੀ ਉਹਨਾਂ ਨੂੰ ਵੀ ਖੜਾ ਕੀਤਾ ਗਿਆ, ਉਹਨਾਂ ਨੂੰ ਵੀ ਦੋ ਸਜ਼ਾ ਲੱਗੀਆਂ, ਇੱਕ ਦੋ ਦਿਨ ਸ਼੍ਰੀ ਅੰਮ੍ਰਿਤਸਰ ਸਰੋਵਰ ਦੀ ਪਰਿਕਰਮਾ ਵਿੱਚ ਝਾੜੂ ਲਾਉਣਾ ਤੇ ਦੋ ਦਿਨ ਜੂਠੇ ਭਾਂਡੇ ਮਾਂਜਣਾ।
ਹੂੰ ਜੀ
ਇਹ ਫਿਰ ਸਾਰਿਆਂ ਨੇ ਜਿਹੜੀ ਸਜ਼ਾ Master Tara Singh ਹੋਣੀ, ਮਾਸਟਰ Sant Fateh Singh ਤੇ ਵਰਕਿੰਗ ਕਮੇਟੀ ਨੇ ਇਹ ਜਿਹੜੀ ਆ ਇਹ ਪ੍ਰਵਾਨ ਕੀਤੀ ਸੀ ਤੇ ਉਹਨਾਂ ਨੇ ਫਿਰ ਤਨਖਾਹ ਭੁਗਤਣ ਦਾ ਵੀ ਯਕੀਨ ਦਿਵਾਇਆ।
ਹੂੰ
ਹੁਣ ਇਹਦੇ ਵਿੱਚ ਮਹੱਤਵਪੂਰਨ ਜਿਹੜੀ ਗੱਲ ਇਹ ਹੈ ਕਿ ਜਦੋਂ ਇਹ ਹੁਕਮਨਾਮਾ ਹੋਇਆ ਤੇ ਉਹਦੇ 'ਚ ਲਿਖਿਆ ਗਿਆ, ਜਿਹੜੇ ਉਸ ਸਮੇਂ ਦੇ ਜਥੇਦਾਰ ਅਕਾਲ ਤਖਤ ਅਚਰ ਸਿੰਘ ਸੀ, ਕਹਿੰਦੇ ਕਿ ਇਹ ਜਿਹੜਾ ਬਹਾਦਰ ਤੇ ਨਿਧੜਕ ਲੀਡਰ ਸੀ Master Tara Singh, ਪਰ ਉਸ ਤੇ ਕਦੀ ਵੀ ਯਕੀਨ ਜਾਂ ਆਸ ਨਹੀਂ ਸੀ ਕਿ ਉਹ ਆਪਣਾ ਜਿਹੜਾ ਮਨ ਵਰਤਾ ਉਹ ਵਿੱਚੋਂ ਤੋੜ ਲੈਣਗੇ।
ਹੂੰ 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 ਇਹਨਾਂ ਉਹਨਾਂ ਦੇ ਇਹਨਾਂ ਸ਼ਬਦਾਂ ਤੋਂ ਇਹ ਲੱਗਦਾ ਕਿ ਉਸ ਵੇਲੇ Master Tara Singh ਤੋਂ ਲੋਕ ਕਿੰਨੀਆਂ ਆਸਾਂ ਉਮੀਦਾਂ ਲਾਈ ਬੈਠੇ ਹੋਣਗੇ ਕਿ ਸਾਡਾ ਤੇ ਹੁਣ ਰਹਿਨੁਮਾ ਹੀ ਇਹ ਬਣਨਗੇ, ਸਾਡੀ ਖਾਤਰ ਜੇ ਬੈਠ ਵੀ ਗਏ ਆ ਮਰਨ ਵਰਤ ਤੇ ਤਾਂ ਹੁਣ ਉਦੋਂ ਹੀ ਉੱਠਣਗੇ ਜਦੋਂ ਕੁਝ ਪ੍ਰਾਪਤੀ ਹੋ ਜਾਣੀ ਹੈ, ਕਿਉਂਕਿ ਪੰਜਾਬੀ ਸੂਬੇ ਦੀ ਲੜਾਈ ਇੱਕ ਦਿਨ ਦੀ ਤਾਂ ਹੈ ਨਹੀਂ ਸੀ।
ਬਿਲਕੁਲ, ਕਿਉਂਕਿ ਦੇਸ਼ ਆਜ਼ਾਦ ਹੁੰਦਾ ਉਸ ਤੋਂ ਬਾਅਦ ਹੀ ਪੰਜਾਬ ਦੇਸ਼ ਦੇ ਅੰਦਰ ਇੰਡੀਆ ਦੇ ਵਿੱਚ ਸੂਬੇ ਵੱਖਰੇ ਭਾਸ਼ਾ ਦੇ ਆਧਾਰ ਤੇ ਜਿਹੜਾ ਵਾ ਸੂਬਿਆਂ ਦੀ ਵੰਡ ਸ਼ੁਰੂ ਹੋ ਚੁੱਕੀ ਸੀ, ਲੇਕਿਨ ਪੰਜਾਬ ਚ ਵਿੱਚ ਪੰਜਾਬੀ ਭਾਸ਼ਾ ਨੂੰ ਲੈ ਕੇ ਵੰਡ ਮੰਗ ਸ਼ੁਰੂ ਹੋਈ ਸੀ, ਲੇਕਿਨ ਸੈਂਟਰ ਸਰਕਾਰ ਨੇ ਪੰਜਾਬੀ ਭਾਸ਼ਾ ਦੇ ਆਧਾਰ ਤੇ ਪੰਜਾਬੀ ਸੂਬਾ ਪ੍ਰਵਾਨ ਨਹੀਂ ਕੀਤਾ।
ਹੂੰ ਹੂੰ
ਉੱਨੀ ਸੌ ਇਕਾਹਠ ਤੋਂ ਸ਼ੁਰੂ ਹੁੰਦਾ ਹੁੰਦਾ ਉੱਨੀ ਸੌ ਛਿਆਹਠ ਦੇ ਵਿੱਚ ਆ ਕੇ ਹੁੰਦਾ, ਉਹ ਵੀ ਲੰਗੜਾ ਸੂਬਾ ਜਾਂ ਸੂਬਾ ਨਹੀਂ ਸੂਬੀ ਕਿਹਾ ਜਾਂਦਾ ਹੈਗਾ।
ਹੂੰ ਹੂੰ ਹੂੰ
ਪਰ ਮਨ ਵਰਤ ਰੱਖੇ ਗਏ ਤੇ ਮਨ ਵਰਤ ਤੋੜੇ ਗਏ, ਜਿਹਦੇ ਚੱਲਦਿਆਂ ਹੀ Master Tara Singh ਹੁਣਾਂ ਨੂੰ ਇਹ ਸਜ਼ਾ ਹੋਈ ਸੀ।
ਹੂੰ ਪਰ ਇਹ ਵੀ ਕਿਹਾ ਜਾਂਦਾ ਨਾ ਕਿ ਉਸ ਵਕਤ ਜਿਹੜਾ ਮਰਨ ਵਰਤ ਤੋੜਿਆ ਵੀ ਗਿਆ, ਬੇਸ਼ੱਕ ਉਦੋਂ ਮੌਕੇ ਤੇ ਮੌਜੂਦ ਸੀ Sant Fateh Singh ਵੀ ਉਸ ਵੇਲੇ ਦੇ ਕਾਰਜਕਾਰੀ ਜਿਹੜੇ ਪ੍ਰਧਾਨ ਸੀ, ਪਰ ਉਸ ਵਕਤ ਕਹਿੰਦੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਚੇਚੇ ਤੌਰ ਦੇ ਉੱਤੇ ਗੱਲਬਾਤ ਦਾ ਜਿਹੜਾ ਰਾਹ ਤੋਰਿਆ ਸੀ ਕਿ ਕੋਈ ਗੱਲ ਨਹੀਂ, ਤੁਸੀਂ ਜਿਹੜੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ ਰੱਖਿਆ ਪੂਰੀਆਂ ਹੋਣਗੀਆਂ। ਫਿਰ ਉਹਨਾਂ ਨੂੰ ਭਰੋਸਾ ਮਿਲ ਗਿਆ ਕਿ ਹੁਣ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ, ਇਸ ਤੋਂ ਉੱਤੇ ਤਾਂ ਕੋਈ ਭਰੋਸਾ ਦਵਾ ਨਹੀਂ ਸਕਦਾ।
ਕਿਉਂਕਿ ਇੱਕ ਪੰਜਾਬੀ ਭਾਸ਼ਾ ਨੂੰ ਲੈ ਕੇ ਇੱਕ ਕਮਿਸ਼ਨ ਭਾਰਤ ਸਰਕਾਰ ਵੱਲੋਂ ਬਣਾਇਆ ਗਿਆ ਸੀ। ਉਹ ਕਮਿਸ਼ਨ ਕਮਿਸ਼ਨ ਹਮੇਸ਼ਾ ਸਰਕਾਰਾਂ ਦੇ ਬੱਝੇ ਹੁੰਦੇ ਨੇ ਔਰ ਉਸ ਕਰਕੇ ਲੰਮਾ ਸੰਘਰਸ਼ ਚੱਲਿਆ ਸੀ।
ਹੂੰ ਜੀ
ਪੰਜਾਬ ਦੀਆਂ ਮੰਗਾਂ ਛੇਤੀ ਕਦੀ ਵੀ ਨਹੀਂ ਮੰਨੀਆਂ।
ਹੂੰ
ਆਪਾਂ ਇਤਿਹਾਸ ਵੀ ਫਰੋਲੀਏ ਨਾ ਸਿਆਸਤ ਤੌਰ ਤੇ, ਚਾਹੇ ਅੱਜ ਦੀ ਵੀ ਗੱਲ ਕਰ ਲਈਏ, ਅੱਜ ਵੀ ਅਗਰ ਜੇ ਸੈਂਟਰ ਸਰਕਾਰ ਬੈਠੀ ਹੈ, ਚਾਹੇ ਬੀਜੇਪੀ ਜਾਂ ਪਹਿਲਾਂ ਆਪਾਂ ਕਾਂਗਰਸ ਪਾਰਟੀ ਦੀ ਸੈਂਟਰ ਵਿੱਚ ਸਰਕਾਰ, ਕਦੀ ਵੀ ਇਹ ਨਹੀਂ ਹੈ ਕਿ ਪੰਜਾਬ ਦੇ ਮੰਗਾਂ ਲੈ ਕੇ ਗਏ ਤੇ ਨਾ ਘੁੱਗੀ ਮਾਰਤੀ ਹੋਵੇ।
ਜੀ ਹੂੰ ਹੂੰ
ਮਤਲਬ ਪੰਜਾਬ ਨੂੰ ਹਮੇਸ਼ਾ ਲਟਕਾਇਆ ਗਿਆ, ਪੰਜਾਬ ਨੂੰ ਹਮੇਸ਼ਾ ਪੰਜਾਬ ਦੇ ਨਾਲ ਵਿਤਕਰੇ ਕੀਤੇ ਜਾਂਦੇ ਰਹੇ ਨੇ।
ਹੂੰ
ਪੰਜਾਬੀ ਭਾਸ਼ਾ ਨੂੰ ਲੈ ਕੇ, ਸੂਬੇ ਨੂੰ ਲੈ ਕੇ, ਬੋਲੀ ਨੂੰ ਲੈ ਕੇ, ਪਾਣੀਆਂ ਨੂੰ ਲੈ ਕੇ, ਦਰਿਆਵਾਂ ਨੂੰ ਲੈ ਕੇ, ਰਾਜਧਾਨੀ ਨੂੰ ਲੈ ਕੇ, ਸਾਰੇ ਤਰ੍ਹਾਂ ਦੇ ਜਿਹੜੇ ਨੇ ਪੰਜਾਬ ਦੇ ਨਾਲ ਧੱਕੇ ਹੋਏ ਨੇ ਸੈਂਟਰ ਨੇ ਕੀਤੇ। ਇਸ ਕਰਕੇ ਉਸ ਸਮੇਂ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ, ਉਹਨਾਂ ਨੇ ਆਪਣੇ ਵੱਲੋਂ ਹੰਬਲੇ ਮਾਰੇ। ਹੁਣ ਸਵਾਲ ਹੈ ਕਿ ਜਦੋਂ Master Tara Singh ਹੋਣਾ ਤੋਂ ਪਹਿਲਾਂ Sant fateh singh, ਉੱਥੇ ਹਵਨ ਕੁੰਡ ਵੀ ਤਿਆਰ ਕੀਤੇ ਗਏ ਸੀ ਨਾ ਜੀ ਕਰਕੇ, ਕਿਉਂਕਿ ਇਹਦੇ 'ਚ ਤੇ ਹੁਕਮਨਾਮੇ ਦੇ ਵਿੱਚ ਜ਼ਿਆਦਾ ਡਿਟੇਲ ਨਹੀਂ ਲਿਖੀ, ਲੇਕਿਨ ਜਦੋਂ ਹੋਰ ਕਿਤਾਬਾਂ ਪੜ੍ਹੀਏ ਇਹਦੇ ਨਾਲ ਮੇਲ ਖਾ ਜਾਂ ਜਿਹੜੀਆਂ ਮਿਲਦੀਆਂ ਜੁਲਦੀਆਂ, ਉਹਦੇ 'ਚ ਇਹ ਸਾਰੀ ਕੋਈ ਜਿਹੜੀ ਸਥਿਤੀ ਸਪਸ਼ਟ ਕੀਤੀ ਹੋਈ ਹੈ।
ਹੂੰ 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 ਹੂੰ
ਪਰ ਆਪਾਂ ਕਿਉਂਕਿ ਸਿਰਫ ਅਕਾਲ ਤਖਤ ਸਾਹਿਬ ਤੋਂ ਜਿਹੜੇ ਸਿਆਸੀ ਲੀਡਰਾਂ ਨੂੰ ਹੁਕਮਨਾਮੇ ਜਾਰੀ ਹੋਏ, ਜਿਨ੍ਹਾਂ ਨੂੰ ਪੰਥ ਚੋਂ ਖਾਰਜ ਕੀਤਾ ਗਿਆ ਸੀ ਜਾਂ ਤਨਖਾਹ ਲੱਗੀ ਸੀ ਜਾਂ ਤਨਖਾਹੀਆ ਕਰਾਰ ਦਿੱਤੇ, ਆਪਾਂ ਉਹਨਾਂ ਦਾ ਜ਼ਿਕਰ ਕਰ ਰਹੇ। ਪਰ ਇਹ ਜਿਹੜਾ ਹਵਾਲਾ ਅਗਰ ਕੀ ਕੀਤੀ ਜਾਵੇ ਤੇ ਇਹ ਕਿ ਕਿਉਂਕਿ ਪਹਿਲਾਂ ਤੇ ਜਿਹੜੇ ਸੰਤ Master Tara Singh ਤੋਂ ਬਾਅਦ Sant fateh singh ਪਹਿਲਾਂ ਰੱਖਿਆ, Sant fateh singh ਹੋਣਾ ਵੀ ਰੱਖਿਆ ਸੀ, ਉਹਨਾਂ ਵੀ ਹਵਨ ਕੁੰਡ ਸੀ ਕਿ ਮੈਂ ਹੁਣ ਮਰ ਮਰ ਕੇ ਹੀ ਉੱਠੂੰਗਾ, ਹਨਾ।
ਹੂੰ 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 ਹੂੰ
ਪਰ ਉਹਨਾਂ ਨੇ ਉਦੋਂ ਕੀ ਹੈ ਕਿ ਉਹਨਾਂ ਦਾ ਜਿਹੜਾ ਮਨਵਰਤ ਟੁੱਟਿਆ, ਉਹ ਉਹਦੇ ਚ ਕੀ ਕਹਿੰਦੇ ਹੈਗੇ ਨੇ ਕਿ
ਭਰੋਸੇ 'ਚ ਲਿਆ ਗਿਆ ਸੀ ਨਾ।
ਪਰ ਹਾਂ Master Tara Singh ਦੀ ਤਸੱਲੀ ਵਰਕਿੰਗ ਕਮੇਟੀ ਤੇ ਮੋਰਚਾ ਕਮੇਟੀ ਤੇ ਸੰਗਤ ਦੀ ਪ੍ਰਵਾਨਗੀ ਉਪਰੰਤ ਹੀ ਪੰਜ ਪਿਆਰਿਆਂ ਦੀ ਆਗਿਆ ਲੈ ਕੇ ਛੱਡਿਆ ਸੀ।
ਹੂੰ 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 ਹੂੰ
ਉਹਨਾਂ ਨੂੰ ਸਜ਼ਾ ਉਸ ਕਰਕੇ ਨਹੀਂ ਦਿੱਤੀ ਗਈ ਸੀ।
ਹੂੰ
ਪਰ ਪੰਦਰਾਂ ਅਗਸਤ ਉੱਨੀ ਸੌ ਇਕਾਹਠ ਨੂੰ ਇਹਨਾਂ ਨੇ ਰੱਖ ਲਿਆ
ਹੂੰ Master Tara Singh ਨੇ।
Master Tara Singh, ਇਹਨਾਂ ਦਾ ਵੀ ਤੁੜਾ ਦਿੱਤਾ ਗਿਆ। ਜਿਹੜਾ ਕਮਿਸ਼ਨ ਆ, ਕਮਿਸ਼ਨ ਨੇ ਭਰੋਸਾ ਦਿੱਤਾ, ਕਮਿਸ਼ਨ ਸੈਂਟਰ ਸਰਕਾਰ ਨੇ ਬਣਾਇਆ ਸੀ, ਪਰ ਇਹਨਾਂ ਨੂੰ ਸਜ਼ਾ ਦਿੱਤੀ ਗਈ ਹੈ ਤੇ Sant fateh singh ਉਹਨਾਂ ਨੂੰ ਡਾਇਰੈਕਟ ਸਜ਼ਾ ਨਹੀਂ ਦਿੱਤੀ ਗਈ।
ਹੂੰ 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 ਹੂੰ
ਉਹਨਾਂ ਨੂੰ ਇਸ ਕਰਕੇ ਤਨਖਾਹ ਲਾਈ ਗਈ ਹੈਗੀ ਕਿ ਤੁਸੀਂ ਵਿਰੋਧ ਨਹੀਂ ਕੀਤਾ ਹੈਗਾ।
ਹੂੰ
ਹੁਣ ਨਾਲ ਵਰਕਿੰਗ ਕਮੇਟੀ ਆਵੇਗੀ। ਕੀ ਕਹਿੰਦੇ ਹੈਗੇ ਨੇ ਕਿ ਜਦੋਂ ਇਹਨਾਂ ਨੇ ਮਾਸਟਰ ਤਾਰਾ ਸਿੰਘ ਹੋਣਾ ਕਿ ਨਾ ਹੀ ਵਰਕਿੰਗ ਕਮੇਟੀ ਵਰਤ ਛਡਵਾਉਣ ਦੇ ਹੱਕ ਵਿੱਚ ਨਹੀਂ ਸੀ ਤੇ ਨਾ ਹੀ ਉਹਨਾਂ ਨੇ ਖੋਲ੍ਹਣ ਦੀ ਵਿਰੋਧਤਾ ਦਿੱਤੀ, ਨਾ ਹੀ ਹਾਂ ਚੁੱਪ ਸੀ।
ਹੂੰ ਹੂੰ ਚੁੱਪ ਸੀ ਉਹ। ਹੂੰ
ਇਹ ਗੱਲ ਭਾਵੇਂ ਕਿਸੇ ਮਸਲਤ ਕੀਤੀ ਹੋਵੇ, ਪਰ ਰਵੱਈਆ ਵਰਤ ਛਡਾਉਣ ਦੇ ਹੱਕ ਵਿੱਚ ਹੀ ਜਾਂਦਾ ਸੀ।
ਹੂੰ
ਇਸ ਲਈ ਵਰਕਿੰਗ ਕਮੇਟੀ ਦੇ ਐਕਟਿੰਗ ਪ੍ਰਧਾਨ Sant fateh singh ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ ਤੇ ਨਾ ਹੀ ਉਹ ਬਰੀ ਹੋ ਸਕਦੇ ਨੇ। ਇਸ ਕਰਕੇ ਜਿਵੇਂ ਹੁਣ ਜਿਹੜਾ ਸਵਾਲ ਹੈ ਕਿ ਜਿਵੇਂ ਕੈਬਨਿਟ ਮੰਤਰੀ ਦੀ ਗੱਲ ਕੀਤੀ ਜਾਵੇ, ਬਿਕਰਮ ਸਿੰਘ ਮਜੀਠੀਆ ਦੀ ਗੱਲ ਕੀਤੀ ਜਾਵੇ ਜਾਂ ਸ਼ਰਨਜੀਤ ਸਿੰਘ ਢਿੱਲੋਂ ਹੋਣਾ ਦੀ ਗੱਲ ਕੀਤੀ ਜਾਵੇ, ਉਹ ਕਹਿੰਦੇ ਕਿ ਅਸੀਂ ਹੱਕ ਦੇ ਵਿੱਚ ਨਹੀਂ ਸੀ ਜੋ ਸਮੇਂ ਅਕਾਲੀ ਕੈਬਨਿਟ ਵਿੱਚ ਹੋਇਆ, ਪਰ ਅਸੀਂ ਵਿਰੋਧ ਵੀ ਨਹੀਂ ਕੀਤਾ, ਸਜ਼ਾ ਤੇ ਉਹਨਾਂ ਨੂੰ ਵੀ ਲੱਗੀ।
ਹੂੰ
ਹੁਣ ਇਸੇ ਤਰ੍ਹਾਂ ਉਸ ਸਮੇਂ ਦੀ ਵਰਕਿੰਗ ਕਮੇਟੀ ਨੂੰ ਵੀ ਕਿ ਉਹਨਾਂ ਨੇ ਜਦੋਂ ਵਰਤ ਤੋੜਿਆ ਤੁਸੀਂ ਰੋਕਿਆ ਕਿਉਂ ਨਹੀਂ?
ਹੂੰ
ਮਤਲਬ ਕੀ ਹੁੰਦਾ ਕਿ ਤੁਹਾਡੀ ਚੁੱਪ ਦੇ ਵਿੱਚ ਵੀ ਤੁਹਾਡੇ ਗੁਨਾਹ ਲੁਕੇ ਹੁੰਦੇ ਨੇ, ਉਹ ਚੁੱਪ ਰਹੇ, ਚੁੱਪ ਰਹਿਣਾ ਵੀ ਆਪਣੇ ਆਪ 'ਚ ਗੁਨਾਹ ਹੁੰਦਾ ਨਾ। ਤੇ ਇਸ ਕਰਕੇ ਤੁਸੀਂ ਭਾਗੀਦਾਰ ਹੋ, ਤੁਸੀਂ ਬੋਲੇ ਕਿਉਂ ਨਹੀਂ, ਤੁਸੀਂ ਇਹ ਕਿਉਂ ਨਹੀਂ ਕਿਹਾ, ਤੁਸੀਂ ਪੁਰਾਣੀਆਂ ਐਗਜ਼ਾਮਪਲਾਂ ਨਹੀਂ ਦਿੱਤੀਆਂ ਕਿ ਕਿਵੇਂ ਅਕਾਲੀ ਫੂਲਾ ਸਿੰਘ ਜਾਂ ਬਾਬਾ ਦੀਪ ਸਿੰਘ ਜਾਂ ਸ਼ਾਮ ਸਿੰਘ ਅਟਾਰੀ ਵਾਲਿਆਂ ਦਾ ਉਹਨਾਂ ਨੇ ਜਿਵੇਂ ਹਵਾਲਾ ਦਿੱਤਾ, ਇਸ ਕਰਕੇ ਉਹਨਾਂ ਨੂੰ ਵੀ ਇਹ ਜਿਹੜੀ ਆ ਤਨਖਾਹ ਲੱਗੀ ਸੀ।
ਇਸ
ਸਵਾਲ ਹੈ ਕਿ ਸਭ ਤੋਂ ਵੱਡਾ ਕਿ ਅਕਾਲ ਤਖਤ ਸਾਹਿਬ ਨੇ ਵੱਡੇ ਵੱਡੇ ਜਿਹੜੇ ਨੇ ਉਹ ਨੋਟਿਸ ਲਏ ਹੈਗੇ ਨੇ, ਸ਼ਿਕਾਇਤਾਂ ਹੋਈਆਂ। ਉਹ ਕਹਿੰਦੇ ਕਿ ਉਸ ਸਮੇਂ ਦੀਆਂ ਉਹਨਾਂ ਨੇ ਸਾਰੀਆਂ ਅਖਬਾਰਾਂ, ਲਿਖਤ, ਬਿਆਨ, ਚਿੱਠੀਆਂ ਸਾਰੀ ਪੜਤਾਲ ਕੀਤੀ, ਜਿਵੇਂ ਇਸ ਵਾਰ ਪੜਤਾਲ ਕੀਤੀ ਹੈਗੀ। ਜਿਵੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਕਹਿੰਦਾ ਮੇਰੀ ਤੇ ਸਟੇਟਮੈਂਟ ਉਹਨਾਂ ਨੇ ਕੱਢ ਕੇ ਅਖਬਾਰ ਦਿਖਾ ਦੇ, ਕਹਿੰਦੇ ਮੈਂ ਬਿਆਨ ਨਹੀਂ ਦਿੱਤਾ ਹੈਗਾ, ਉਹਨਾਂ ਨੇ ਕੱਢ ਕੇ ਵੀਡੀਓ ਲਿੰਕ ਭੇਜ ਦਿੱਤਾ ਕਿ ਤੇਰੀ ਆਵਾਜ਼।
ਬਕਾਇਦਾ ਪੁੱਛਿਆ ਗਿਆ, ਇਹਦੀ ਨਿਖੇਧੀ ਵੀ ਕੀਤੀ ਹੈ, ਦੱਸੋ ਕਿੱਥੇ ਛਪਿਆ?
ਹਾਂ, ਕਿੱਥੇ ਛਪਿਆ, ਕਿਉਂਕਿ ਮੁਨਕਰ ਨਹੀਂ ਹੋ ਸਕਦੇ। ਉਸ ਸਮੇਂ ਵੀ ਅਖਬਾਰਾਂ ਦਾ ਹਵਾਲਾ ਦਿੱਤਾ ਗਿਆ, ਜਿਵੇਂ ਇਸ ਵਾਰ ਹਰਪ੍ਰੀਤ ਸਿੰਘ ਹੋਣਾ ਜਿਹੜੇ ਜਥੇਦਾਰ ਨੇ ਦਮਦਮਾ ਸਾਹਿਬ ਦੇ, ਉਹਨਾਂ ਨੇ ਇਹੀ ਵੀ ਆ ਤੇਰਾ, ਉਹਨਾਂ ਦੇ ਅਖਬਾਰ ਦਾ ਨਾਮ ਦੱਸਤਾ, ਰਿਪੋਰਟਰ ਦਾ ਨਾਮ ਦੱਸਤਾ ਵੀ ਤੇਰਾ ਬਿਆਨ, ਉਹ ਕਹਿੰਦੇ ਦਫ਼ਤਰੋਂ ਭੇਜਿਆ ਹੋਊਗਾ, ਕਹਿੰਦੇ ਚਲੋ ਕੋਈ ਲੈ ਵੀਡੀਓ ਕੱਢ ਕੇ ਦਿਖਾ ਦਿੰਦੇ ਹੈਗੇ ਨੇ, ਉਹਨਾਂ ਵੀਡੀਓ ਕੱਢ ਕੇ ਉਹਦੇ ਚ ਆਵਾਜ਼ ਸੀ। ਤੇ ਇਸ ਕਰਕੇ ਉਦੋਂ ਕਿਉਂਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਉਹ ਐਵੇਂ ਤੇ ਕਿਸੇ ਨੂੰ ਸਜ਼ਾ ਨਹੀਂ ਦਿੰਦੇ, ਉਹ ਬਹੁਤ ਸਾਰੇ ਹਵਾਲੇ ਹੁੰਦੇ ਨੇ, ਬਹੁਤ ਸਾਰੀਆਂ ਉਹਨਾਂ ਕੋਲ ਸ਼ਿਕਾਇਤਾਂ ਹੁੰਦੀਆਂ ਨੇ, ਗਵਾਹੀਆਂ ਹੁੰਦੀਆਂ ਨੇ, ਬਿਆਨ ਹੁੰਦੇ, ਉਹਨਾਂ ਦੇ ਚੱਲਦੇ ਹੀ ਇਹ ਜਿਹੜਾ ਫੈਸਲਾ ਹੈ। ਔਰ ਇਸ ਤੋਂ ਹੈ ਕਿ ਜਦੋਂ ਦਾ ਅਕਾਲ ਤਖਤ ਸਾਹਿਬ ਹੋਣ ਦਾ ਜਾਂ ਜਦੋਂ ਦਾ ਵੀ ਲੋਕ ਪੰਥ ਦੇ ਖਿਲਾਫ ਜਾ ਕੇ ਜਿਨ੍ਹਾਂ ਨੇ ਵੀ ਕੰਮ ਕੀਤੇ ਹੈਗੇ ਨੇ, ਉਹਨਾਂ ਨੂੰ ਉੱਥੋਂ ਛੇਕਿਆ ਵੀ ਗਿਆ ਹੈਗਾ, ਲੀਡਰਾਂ ਨੂੰ ਸਜ਼ਾ ਵੀ ਲੱਗੀ, ਤਨਖਾਹੀਏ ਵੀ ਕਰਾਰ ਵੀ ਦਿੱਤੇ ਗਏ ਨੇ, ਉਹਨਾਂ ਨੂੰ ਸਜ਼ਾ ਭੁਗਤਣੀ ਵੀ ਪਈ। ਜਿਵੇਂ ਦੋ ਦਸੰਬਰ ਨੂੰ ਸਾਰਿਆਂ ਨੇ ਸਜ਼ਾ ਭੁਗਤੀ ਹੈਗੀ ਹੈ। ਹਾਲਾਂਕਿ ਜਿਹੜੇ ਹੁਕਮ ਹੋਏ ਨੇ ਉਸ ਤੇ ਕਿੰਤੂ ਪਰੰਤੂ ਹੋ ਸਕਦਾ ਹੈ ਕਿ ਜਿਹੜੀ ਗਾਂਹ ਅਕਾਲੀ ਦਲ ਨੇ ਜਿਸ ਤੇ ਕੰਮ ਕਰਨੇ ਕਿ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ, ਤੁਸੀਂ ਡੈਲੀਗੇਟ ਬਣਾਉਣੇ ਹੈਗੇ ਨੇ, ਜਾਂ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਪ੍ਰਵਾਨ ਕਰੋ, ਉਹ ਇੱਕ ਵੱਖਰਾ ਹੈਗਾ, ਪਰ ਸਜ਼ਾ ਤੇ ਇਹਨਾਂ ਭੁਗਤੀ ਹੈਗੀ ਨਾ ਜੀ, ਜੋ ਜੋ ਲੱਗੀ ਹੈਗੀ।
ਉਨੱਤੀ ਨਵੰਬਰ ਉੱਨੀ ਸੌ ਇਕਾਹਠ ਦੇ ਇਸ ਹੁਕਮਨਾਮੇ ਤੋਂ ਇੱਕ ਗੱਲ ਇਹ ਵੀ ਸਪਸ਼ਟ ਹੁੰਦੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੋਈ ਵੀ ਸਜ਼ਾ ਲਾਈ ਜਾਂਦੀ ਹੈ, ਤਨਖਾਹ ਲਾਈ ਜਾਂਦੀ ਹੈ, ਉਹਨੂੰ ਅੱਜਕੱਲ੍ਹ ਜਿਵੇਂ ਦੋ ਦਸੰਬਰ ਨੂੰ ਫੈਸਲੇ ਆਏ, ਕਈਆਂ ਨੇ ਬੜਾ ਮਜ਼ਾਕ ਉਡਾਇਆ, ਟਰੋਲ ਕੀਤਾ ਕਿ ਇਹ ਕਾਹਦੀ ਸਜ਼ਾ ਹੋਈ ਜੀ, ਭਾਂਡੇ ਮਾਂਜ ਲਓ, ਬਾਥਰੂਮ ਸਾਫ਼ ਕਰ ਦਿਓ, ਪਰ ਇਹ ਰਵਾਇਤ ਸ਼ੁਰੂ ਤੋਂ ਹੀ ਰਹੀ ਹੈ। ਉੱਨੀ ਸੌ ਇਕਾਹਠ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਸਜ਼ਾ ਮਿਲਦੀ।
ਬਿਲਕੁਲ ਬਿਲਕੁਲ। ਨਹੀਂ ਉਹ ਤੇ ਹੁਣ ਇਹ ਕਿ ਕੋਈ ਸੋਸ਼ਲ ਮੀਡੀਆ ਤੇ ਸਾਰੇ ਕੋਈ ਵਿਦਵਾਨ ਵੀ ਹੋਰ ਸਜ਼ਾ ਕੀ ਹੋ ਸਕਦੀ, ਜਾਂ ਤੇ ਰਹਿਤ ਮਰਿਆਦਾ ਅਕਾਲ ਤਖਤ ਨੂੰ ਨਵੀਂ ਬਣਾਉਣੀ ਪਏਗੀ, ਕੀ ਲਾ ਦੋਗੇ, ਇੱਕ ਤਨਖਾਹ ਹੀ ਲਗਾ ਸਕਦੇ ਨੇ, ਤਨਖਾਹੀਆ ਲਗਾ ਸਕਦੇ, ਇਹ ਸਜ਼ਾ ਹੀ ਹੁੰਦੀ ਹੈ, ਇਸ ਤੋਂ ਵੱਡੀ ਸਜ਼ਾ ਨਹੀਂ।
ਇਹ ਕੋਈ ਦੁਨਿਆਵੀ ਅਦਾਲਤ ਤਾਂ ਹੈ ਨਹੀਂ ਕਿ ਫਾਂਸੀ ਦੀ ਸਜ਼ਾ ਸੁਣਾਉਣੀ ਹੈ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਦੇਖੋ ਪੂਰੀ ਸੰਗਤ ਦੇ ਸਾਹਮਣੇ ਖੜਾ ਕਰਕੇ ਤੁਹਾਨੂੰ ਦੋਸ਼ੀ ਸਾਬਤ ਕੀਤਾ ਜਾਂਦਾ ਹੈਗਾ, ਤੁਸੀਂ ਆਪਣੇ ਦੋਸ਼ ਪ੍ਰਵਾਨ ਕਰ ਲੈਂਦੇ ਹੋ, ਤੁਹਾਡਾ ਹੋ ਸਕਦਾ ਕਿ ਪੋਲੀਟੀਕਲ ਤੌਰ ਤੇ ਨੁਕਸਾਨ ਹੋਵੇ, ਪਰ ਉਸ ਤਖਤ ਦੇ ਸਾਹਮਣੇ ਤੁਹਾਨੂੰ ਦੋਸ਼ੀ ਮੰਨਿਆ ਜਾਂਦਾ ਹੈ।
ਹੂੰ
ਇਸ ਤੋਂ ਵੱਡੀ ਕੀ ਸਜ਼ਾ ਹੋ ਸਕਦੀ ਹੈ? ਹੁਣ ਲੋਕ ਸਜ਼ਾ ਤੇ ਕੀ ਚਾਹੁੰਦੇ ਹੈਗੇ ਨੇ, ਲੋਕਾਂ ਦੇ ਹਿਸਾਬ ਦੇ ਨਾਲ ਅਕਾਲ ਤਖਤ ਜਾਂ ਅਦਾਲਤਾਂ ਨਹੀਂ ਨਾ ਚੱਲ ਸਕਦੀਆਂ ਹੈਗੀਆਂ। ਉੱਥੇ ਤੋਂ ਉਹ ਦੇਖੇ ਜਾਂਦੇ ਨੇ ਕਿ ਕੀ ਸਜ਼ਾ ਦਿੱਤੀ ਜਾ ਸਕਦੀ, ਔਰ ਇਸ ਵੱਧ ਤੋਂ ਵੱਧ ਸਜ਼ਾ ਦਿੱਤੀ ਗਈ ਹੈ। ਇਸ ਪਹਿਲੀ ਦਫਾ ਸ਼ਾਇਦ ਹੋਊਗਾ ਕਿ ਇਸ ਵਾਰ ਜਿਹੜੇ ਨੇ ਪਖਾਨੇ ਵੀ ਸਾਫ਼ ਕਰਵਾਏ ਗਏ ਨੇ। ਉਸ ਤੋਂ ਵੱਡੀ ਸਜ਼ਾ ਕੀ ਹੋ ਸਕਦੀ ਹੈ? ਕਿਉਂਕਿ ਹੋਰ ਤੇ ਪੋਲੀਟੀਕਲ ਤੌਰ ਤੇ, ਧਾਰਮਿਕ ਤੌਰ ਤੇ ਏਡੀ ਹੀ ਸਜ਼ਾ ਹੈ। ਜੇ ਕਿਸੇ ਨੇ ਮੰਨੀ ਹੋਵੇ ਤੇ ਕਈ ਤੇ ਉਮਰ ਕੈਦ ਭੁਗਤ ਕੇ ਵੀ ਆ ਕੇ ਆਪ ਸਜ਼ਾ ਨਹੀਂ ਮੰਨਦੇ ਹੈਗੇ ਨਾ। ਇਸ ਕਰਕੇ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਜ਼ਾ ਹੁਣ ਲੋਕਾਂ ਦੇ ਹਿਸਾਬ ਦੇ ਨਾਲ ਅਕਾਲ ਤਖਤ ਸਾਹਿਬ ਨਹੀਂ ਚੱਲਦੇ ਹੈਗੇ ਨੇ, ਜਾਂ ਲੋਕਾਂ ਦੇ ਹਿਸਾਬ ਦੇ ਨਾਲ ਅਦਾਲਤਾਂ ਨਹੀਂ ਚੱਲਦੀਆਂ ਹੁੰਦੀਆਂ। ਉੱਥੇ ਉਹ ਵੀ ਦੇਖਿਆ ਜਾਂਦਾ ਕਿ ਕੀ ਦਿੱਤਾ ਜਾ ਸਕਦਾ। ਔਰ ਇੱਕ ਰਾਜਨੀਤਿਕ ਲੀਡਰ ਵਾਸਤੇ ਜਾਂ ਧਾਰਮਿਕ ਲੀਡਰ ਵਾਸਤੇ ਕੌਮ ਵੱਲੋਂ ਤਨਖਾਹੀਆ ਕਰਾਰ ਦੇ ਦੇਣਾ, ਇਹ ਇਸ ਤੋਂ ਵੱਡੀ ਸਜ਼ਾ ਨਹੀਂ ਹੋ ਸਕਦੀ। ਕਿਸੇ ਨੂੰ ਪੰਥ ਚੋਂ ਛੇਕ ਦੇਣਾ ਇਸ ਤੋਂ ਵੱਡੀ ਸਜ਼ਾ ਨਹੀਂ ਹੋ ਸਕਦੀ। ਰੋਟੀ ਬੋਟੀ ਦੀ ਸਾਂਝ ਤੋੜ ਦੇਣੀ ਇਸ ਤੋਂ ਵੱਡੀ ਸਜ਼ਾ ਨਹੀਂ ਹੋ ਸਕਦੀ। ਇਸ ਕਰਕੇ ਗੱਲਾਂ ਬੈਠਿਆਂ ਜਿਹੜੀਆਂ ਨੇ, ਬਾਹਰ ਬੈਠ ਕੇ ਬਹੁਤ ਵਧੀਆ ਗੱਲਾਂ ਹੋ ਕੀਤੀਆਂ ਜਾਂਦੀਆਂ ਨੇ ਤੇ ਕਰ ਵੀ ਰਹੇ ਨੇ ਲੋਕ, ਲੇਕਿਨ ਜਿਹੜੇ ਤਖਤਾਂ ਤੇ ਬੈਠੇ ਜਥੇਦਾਰ, ਉਹਨਾਂ ਨੂੰ ਆਪਣੇ ਉਸ ਤਖਤ ਦੀ ਰਹਿਤ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਸਜ਼ਾ ਸੁਣਾਉਣੀ ਪੈਂਦੀ। ਹੁਣ ਜੇ ਉਸ ਸਮੇਂ ਜਿਹੜੇ ਜਥੇਦਾਰ ਅਛਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ, ਤੇ ਉਸ ਸਮੇਂ ਸ਼੍ਰੀ ਦਰਬਾਰ ਸਾਹਿਬ, ਕਿਉਂਕਿ ਇਤਿਹਾਸ ਜਿਵੇਂ ਹੁਣ ਫਰੋਲੇ ਜਾਂਦੇ ਨੇ ਕਿ ਜਦੋਂ ਹੁਣ ਦੋ ਦਸੰਬਰ ਨੂੰ ਜਿਹੜੀ ਸਜ਼ਾ ਸੁਣਾਈ ਗਈ, ਕਿਹੜੇ ਕਿਹੜੇ ਸੀ, ਇਹੀ ਹੋਣਗੇ ਜਥੇਦਾਰ ਗਿਆਨੀ ਰਘਬੀਰ ਸਿੰਘ, ਜਥੇਦਾਰ ਸੁਲਤਾਨ ਸਿੰਘ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨਾ ਤੇ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ। ਉਸ ਸਮੇਂ ਵੀ ਜਿਹੜਾ ਇਹ ਉੱਨੀ ਸੌ ਇਕਾਹਠ ਦੇ ਵਿੱਚ ਹੀ ਜਥੇਦਾਰ ਅਛਰ ਸਿੰਘ ਹੋਣਾਂ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਉਸ ਸਮੇਂ ਜਿਹੜੇ ਗ੍ਰੰਥੀ ਸੀ ਉਹ ਗਿਆਨੀ ਚੇਤ ਸਿੰਘ ਸੀ, ਤੇ ਸ਼੍ਰੀ ਦਰਬਾਰ ਸਾਹਿਬ ਦੇ ਦੂਜੇ ਗ੍ਰੰਥੀ ਲਏ ਗਏ ਸੀ ਪੰਜ ਪਿਆਰਿਆਂ ਦੇ ਵਿੱਚ ਗਿਆਨੀ ਕਿਰਪਾਲ ਸਿੰਘ ਸੀ। ਤੇ ਉਸ ਸਮੇਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਕੌਣ ਸਨ? ਜਥੇਦਾਰ ਸਰਮ ਸਿੰਘ। ਤੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਉਸ ਸਮੇਂ ਹੈੱਡ ਗ੍ਰੰਥੀ ਕੌਣ ਸਨ? ਗਿਆਨੀ ਭੁਪਿੰਦਰ ਸਿੰਘ। ਇਹ ਇਤਿਹਾਸ ਫਿਰ ਇਸ ਕਰਕੇ ਤੁਹਾਨੂੰ ਸੁਲਾਉਂਦਾ ਵੀ ਆ ਤੇ ਤੁਹਾਨੂੰ ਯਾਦ ਵੀ ਰੱਖਦਾ ਗਾ। ਤੇ Master Tara Singh ਹੋਣਾਂ ਨੂੰ, Sant fateh singh ਹੋਣਾਂ ਨੂੰ ਤਨਖਾਹ ਲਾਉਣੀ, ਤਨਖਾਹੀਆ ਕਰਾਰ ਦੇਣਾ, ਉਹਨਾਂ ਨੇ ਤਨਖਾਹ ਭੁਗਤ ਲੈਣੀ, ਇਹ ਆਪਣੇ ਆਪ 'ਚ ਇੱਕ ਉਸ ਸਮੇਂ ਵੱਡੀ ਸਜ਼ਾ ਸੀ। ਔਰ Master Tara Singh ਹੋਣੀ ਬਹੁਤ ਵੱਡੇ ਨੇਤਾ ਹੀ shiromani akali dal ਦੇ ਜਾਂ ਸਿੱਖ ਪੋਲਿਟਿਕਸ ਦੇ ਬਹੁਤ ਵੱਡੇ ਨੇਤਾ, ਜਿਨ੍ਹਾਂ ਨੂੰ ਲੋਕੀ ਅੱਜ ਵੀ ਯਾਦ ਕਰਦੇ ਹੈਗੇ ਨੇ। ਔਰ ਇਹਦੇ ਇੱਕ ਜਿਹਨੂੰ ਸਟੇਟਸਮੈਨ ਕਹਿੰਦੇ ਹੈਗੇ, ਉਹਨਾਂ ਵਿੱਚੋਂ ਇੱਕ ਸਨ। ਔਰ ਸੰਤ ਫਤਿਹ ਸਿੰਘ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੇ ਲੀਡਰ ਸਨ। ਸੰਤ ਫਤਿਹ ਸਿੰਘ ਹੋਣਾ ਜਿਹੜੇ ਵੈਸੇ ਤੇ ਰਾਜਸਥਾਨ ਦੇ ਹੀ, ਜਿਹੜਾ ਉਹਨਾਂ ਦਾ ਬਚਪਨ ਆ ਉਹ ਸਾਰੇ ਉਹਨਾਂ ਨੇ ਗੁਰਧਾਮ ਗੁਰਧਾਮ ਗੁਰੂ ਗੁਰਦੁਆਰੇ ਬਣਾਉਣੇ ਤੇ ਸਿੱਖਿਆ ਵੱਲ ਉਹਨਾਂ ਦਾ ਬਹੁਤ ਵੱਡਾ ਕੰਮ ਕੀਤਾ ਸੀ ਉਹਨਾਂ ਨੇ। ਫਿਰ ਉਹ akali dal ਦੇ ਵਿੱਚ ਆ ਕੇ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਹੋ ਜਾਂਦੇ ਨੇ। ਸਿਆਸਤ 'ਚ ਆਉਣ ਤੋਂ ਪਹਿਲਾਂ ਜਿੰਨਾ ਉਹਨਾਂ ਨੇ ਗੁਰੂ ਘਰਾਂ ਨੂੰ ਲੈ ਕੇ ਤੇ ਸਿੱਖਿਆ ਨੂੰ ਲੈ ਕੇ ਕੰਮ ਕੀਤਾ, ਬਹੁਤ ਵੱਡੇ ਕੰਮ ਕੀਤੇ। ਤੇ Master Tara Singh ਉਹਨਾਂ ਦਾ ਇੱਕ ਆਪਣਾ ਆਪ ਇਤਿਹਾਸ ਆ। ਅਸਲੀ ਨਾਮ ਤੇ ਇਹਨਾਂ ਦਾ ਨਾਨਕ ਚੰਦ ਮਲਹੋਤਰਾ ਸੀ, ਪਾਕਿਸਤਾਨ ਤੋਂ ਆਏ ਸੀ।
ਸਿੱਖ ਧਰਮ ਅਪਣਾ ਲੈਂਦੇ ਹੈਗੇ ਨੇ ਤੇ ਨਾਨਕ ਚੰਦ ਤੋਂ ਉਹ Master Tara Singh ਬਣ ਜਾਂਦੇ, ਕਿਉਂਕਿ ਸਕੂਲ ਦੇ ਵਿੱਚ ਪੜ੍ਹਾਉਂਦੇ ਰਹੇ ਨੇ।
ਹੂੰ ਹੂੰ
ਇਸ ਕਰਕੇ ਬੜੇ ਕੁਆਲੀਫਾਈਡ ਸੀ, ਵੈਲ ਐਜੂਕੇਟਡ ਸੀ।
ਹੂੰ
ਉਹ ਟੱਬਰ ਅੱਜ ਵੀ ਚੱਲਦਾ। Master Tara Singh ਹੁਣਾਂ ਦੀ ਜਿਹੜੀ ਦੋਹਤੀ ਆ ਕਿਰਨਜੋਤ ਕੌਰ ਹੋਣੀ, ਉਹ ਵੀ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਲੈ ਕੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜ਼ਿੰਮੇਵਾਰੀਆਂ ਕੀ ਨੇ ਜਾਂ ਅਕਾਲੀ ਦਲ ਦੇ ਲੀਡਰ ਕੀ ਕਰ ਰਹੇ ਨੇ, ਉਹਨਾਂ ਤੋਂ ਲੈ ਕੇ ਉਹ ਕਿੰਤੂ ਪਰੰਤੂ ਕਰਦੇ ਰਹਿੰਦੇ ਨੇ।
ਹੂੰ ਜੀ ਹੂੰ ਹੂੰ ਹੂੰ
ਖੂਨ ਤੇ ਕਿਤੇ ਨਾ ਕਿਤੇ ਬੋਲਦਾ ਹੈਗਾ ਨਾ। ਹਾਲਾਂਕਿ ਕਿਰਨਜੋਤ ਕੌਰ ਹੁਣਾਂ ਨੂੰ ਵੀ ਅਕਾਲੀ ਦਲ ਦੇ ਜਿਹੜੇ ਨਵੇਂ ਜੰਮੇ ਨਿਆਣੇ ਨੇ ਉੱਠ ਕੇ ਸਟੇਟਮੈਂਟਾਂ ਦਿੰਦੇ ਨੇ, ਪਰ ਜੋ ਕਿਰਨਜੋਤ ਕੌਰ ਹੋਣਾਂ ਦਾ ਜਾਂ ਉਹਨਾਂ ਦੇ ਪਰਿਵਾਰ ਦਾ ਅਕਾਲੀ ਪੋਲਿਟਿਕਸ ਦੇ ਵਿੱਚ ਸਟੇਟਸ ਰਿਹਾ ਹੈਗਾ, ਉਹ ਕਿਸੇ ਦਾ ਹੋਰ ਦਾ ਨਹੀਂ ਹੋ ਸਕਦਾ, ਛੇਤੀ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਜਣੇ ਖਣੇ ਦਾ ਵੀ ਨਹੀਂ ਕਹਿ ਸਕਦੇ, ਪਰ ਟਾਈਮ ਲੱਗਦਾ ਹੈਗਾ। ਉਹਨਾਂ ਦਾ ਇੱਕ ਵੱਡਾ, ਕਿਉਂਕਿ ਇਹਨਾਂ ਦੇ Master Tara Singh ਦੀ ਜਿਹੜੀ ਬੇਟੀ ਹਰਜਿੰਦਰ ਕੌਰ, ਉਹਨਾਂ ਦੇ ਇੱਕ ਆਪਣਾ ਇੱਕ ਸਿੱਖ ਪੋਲਿਟਿਕਸ ਦੇ ਵਿੱਚ ਉਹਨਾਂ ਦੀ ਇੱਕ ਆਪਣਾ ਵਜੂਦ ਸੀ।
ਹੂੰ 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 ਹੂੰ
ਤੇ ਜਿਹੀ ਕਿ ਅਕਾਲ ਤਖਤ ਸਾਹਿਬ ਤੋਂ ਜਿਨ੍ਹਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨਾਂ ਨੂੰ ਉਹ ਭਾਣਾ ਮੰਨਣਾ ਪਿਆ ਹੈਗਾ।
ਹੂੰ
ਪਰ ਹੁਣ ਵਾਲੀ ਜਿਹੜੀ ਪੋਲਿਟਿਕਸ ਹੈ ਕਿੰਤੂ ਪਰੰਤੂ ਹੋ ਰਹੇ ਨੇ। ਇਹ ਭਾਣਾ ਮੰਨ ਲੈਣਾ ਚਾਹੀਦਾ ਹੈਗਾ ਕਿ ਜਿਹੜੇ ਗੁਨਾਹ ਕੀਤੇ ਨੇ, ਚਾਹੇ ਉਹ ਜਾਣੇ 'ਚ ਚਾਹੇ ਅਣਜਾਣੇ 'ਚ, ਤੁਹਾਨੂੰ ਉਹ ਪ੍ਰਵਾਨ ਕਰਨੇ ਪੈਂਦੇ ਹੈਗੇ ਨੇ।
ਹੂੰ
ਉਹ ਜਦੋਂ ਤੁਸੀਂ ਸਜ਼ਾ ਭੁਗਤ ਲੈਂਦੇ ਹੋ ਫਿਰ ਉਸ ਤੇ ਕੋਈ ਕਿੰਤੂ ਪਰੰਤੂ ਨਹੀਂ।
ਹੂੰ
ਉਹ ਅਕਾਲੀ ਦਲ ਦੇ ਕੁਝ ਲੀਡਰ ਕਰ ਰਹੇ ਨੇ, ਬਹੁਤੇ ਨਹੀਂ, ਕਈ ਕਰ ਰਹੇ ਹੈਗੇ ਨੇ, ਪਰ ਜ਼ਿਆਦਾਤਰ ਜਿਹੜਾ ਹੁਣ ਅਗਾਂਹ ਕੀ ਅਕਾਲੀ ਦਲ ਦੀ ਸਿਆਸਤ ਕਿਸ ਰੁਖ ਅਖਤਿਆਰ ਕਰਦੀ, ਉਹ ਵੀ ਇਹਨਾਂ ਫੈਸਲਿਆਂ ਤੇ ਬਹੁਤ ਨਿਰਭਰ ਕਰਦੀ ਹੈ।
ਹੂੰ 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 ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ।
ਤਾਂ ਅਸੀਂ ਲੜੀਵਾਰ ਪ੍ਰੋਗਰਾਮ ਦੇ ਤਹਿਤ ਅੱਜ ਜਿਹੜੀ ਗੱਲ ਕੀਤੀ ਉਨੱਤੀ ਨਵੰਬਰ ਉੱਨੀ ਸੌ ਇਕਾਹਠ ਦੇ ਉਸ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮੇ ਦੀ, ਜਿਸ ਦੇ ਵਿੱਚ Master Tara Singh, Sant Fateh Singh ਤੇ ਸਮੁੱਚੀ ਵਰਕਿੰਗ ਕਮੇਟੀ ਦੇ ਮੈਂਬਰ ਜਿਹੜੇ ਹਾਜ਼ਰ ਸਨ ਉਸ ਵਕਤ ਲਏ ਗਏ ਫੈਸਲਿਆਂ 'ਚ ਉਹਨਾਂ ਨੇ ਮਰਨ ਵਰਤ ਤੋੜਿਆ ਤੇ ਉਸ ਨੂੰ ਲੈ ਕੇ ਫਿਰ ਸਜ਼ਾ ਮਿਲਦੀ ਹੈ ਅਕਾਲ ਤਖਤ ਸਾਹਿਬ ਤੋਂ। ਇਸ ਦੇ ਬਾਰੇ ਹੋਰ ਕਿਹੜੇ-ਕਿਹੜੇ ਹੁਕਮਨਾਮੇ ਆਏ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਇਤਿਹਾਸ ਦੇ ਵਿੱਚ ਕੀ ਬੋਲਦਾ, ਉਹ ਸਾਰੀਆਂ ਗੱਲਾਂ ਇਸ ਲੜੀਵਾਰ ਪ੍ਰੋਗਰਾਮ ਦੇ ਤਹਿਤ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।